ਵੱਧ ਰਹੇ ਨਸ਼ੇ, ਬਹੁਤ ਤਰ੍ਹਾਂ ਦੇ ਨਸ਼ੇ ਹੈ ਜਿਹੜੇ ਸਾਡੇ ਪੰਜਾਬ ਨੂੰ ਖਰਾਬ ਕਰ ਰਹੇ ਆ। ਜ਼ਿਆਦਾਤਰ ਹੈਗੇ ਆ ਉਹ ਮੈਡੀਕਲ ਨਸ਼ੇ, ਕੈਪਸੂਲ, ਚਿੱਟਾ, ਅਫੀਮ, ਗਾਂਜਾ, ਭੁੱਕੀ, ਸਿਗਰਟਾਂ, ਇਹੋ ਜਿਹੇ ਬਹੁਤ ਸਾਰੇ ਨਸ਼ੇ ਆ ਜਿਹੜੇ ਆਮ ਵਿਕਦੇ ਆ, ਜਿਹੜੇ ਤੁਹਾਨੂੰ ਸਸਤੇ ਮਿਲ ਜਾਂਦੇ ਆ, ਪਰ ਅਸੀਂ ਉਸ ਪਾਸੇ ਨਹੀਂ ਜਾਣਾ। ਸਾਡੀ ਜ਼ਿੰਦਗੀ ਹੈ ਜਿਹੜੀ ਉਹ ਕੀ ਕਰ ਦਿੰਦੇ ਆ, ਖਰਾਬ ਕਰ ਦਿੰਦੇ ਆ। ਇਸ ਕਰਕੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਨਾ ਹੀ ਵਰਤਣੀਆਂ ਚਾਹੀਦੀਆਂ, ਨਾ ਹੀ ਵਰਤਣ ਦੇਣੀਆਂ ਚਾਹੀਦੀਆਂ। ਕੋਸ਼ਿਸ਼ ਕਰੋ ਤੁਹਾਡੇ ਮਾਤਾ ਪਿਤਾ, ਤੁਹਾਡੇ ਚਾਚੇ, ਵੱਡੇ ਭਰਾ ਜੇ ਕੋਈ ਇਸ ਨਸ਼ੇ ਵੱਲ ਜਾਂਦੇ ਆ ਤਾਂ ਉਹਨਾਂ ਨੂੰ ਤੁਸੀਂ ਅਵੇਅਰ ਕਰੋ, ਉਹਨਾਂ ਬਾਰੇ ਸੁਚੇਤ ਕਰੋ। ਇੱਕ ਛੋਟੀ ਜਿਹੀ ਪੁੜੀ ਆਉਂਦੀ ਹੈ ਮੇਰੇ ਖਿਆਲ 'ਚ ਜਰਦੇ ਦੀ ਆਉਂਦੀ ਹੈ, ਉਹਦੇ ਉੱਤੇ ਇੱਕ ਪਿਕਚਰ ਬਣੀ ਹੁੰਦੀ ਹੈ। ਕਾਹਦੀ ਬਣੀ ਹੁੰਦੀ ਹੈ ਉਹ? ਮੂੰਹ ਦੇ ਕੈਂਸਰ ਦੀ, ਗਲੇ ਦੇ ਕੈਂਸਰ ਦੀ, ਫੇਫੜਿਆਂ ਦੇ ਕੈਂਸਰ ਦੀ। ਉਹ ਤੁਹਾਨੂੰ ਪਹਿਲਾਂ ਹੀ ਸੁਚੇਤ ਕੀਤਾ ਜਾਂਦਾ ਹੈ। ਸ਼ਰਾਬ ਦੀ ਬੋਤਲ ਹੈ, ਉਸ 'ਤੇ ਲਿਖਿਆ ਹੁੰਦਾ ਸਿਹਤ ਲਈ ਹਾਨੀਕਾਰਕ। ਤੁਹਾਨੂੰ ਪਹਿਲਾਂ ਹੀ ਅਵੇਅਰ ਕੀਤਾ ਹੁੰਦਾ ਵੀ ਇਹ ਬਹੁਤ ਖਤਰਨਾਕ ਚੀਜ਼ ਹੈ, ਇਸ ਨੂੰ ਖਾਣ ਨਾਲ ਮੂੰਹ ਦਾ ਕੈਂਸਰ ਹੋ ਸਕਦਾ, ਜੀਭ ਦਾ ਕੈਂਸਰ ਹੋ ਸਕਦਾ, ਫੇਫੜੇ ਖਰਾਬ ਹੋ ਸਕਦੇ ਆ। ਫਿਰ ਆਪਾਂ ਉਸ ਨੂੰ ਪੜ੍ਹ ਕੇ ਫਿਰ ਵੀ ਵਰਤ ਰਹੇ ਹਾਂ ਤਾਂ ਸਾਨੂੰ ਨੁਕਸਾਨ ਹੋਊਗਾ ਹੀ ਹੋਊਗਾ। ਇਸ ਕਰਕੇ ਜੇ ਕੋਈ ਤੁਹਾਡਾ ਤਾਇਆ, ਚਾਚਾ, ਵੱਡਾ ਭਰਾ ਜਿਹੜਾ ਨਹੀਂ ਪੜ੍ਹਿਆ, ਉਸ ਨੂੰ ਉਸ ਬਾਰੇ ਜ਼ਰੂਰ ਦੱਸੋ।